ਮੇਰਾ ਨਾਮ ਕਬਲਜੀਤ ਸਿੰਘ ਹੈ ਜੀ ਅਹੀਂ ਪਿੰਡ ਪਰਵਾ ਜ਼ਿਲ੍ਹਾ ਮਰਸਰ ਤਹਿਸੀਲ ਬਾਬਾ ਕਾਲਾ ਦੇ ਰਹਿਣ ਵਾਲੇ ਆ। ਲੋਕੀਂ ਸਿੱਖੀ ਤੇ ਰਹਿੰਦੇ। ਨਾਗਰਿਕ ਸਾਹਿਬ ਤੁਸੀਂ ਕਿਸ ਦੇ ਇਸ਼ਤਿਹਾਰ? ਅਹੀਂ ਨਾਗਰਿਕ ਐਸ ਟਾਈਮ ਅਹੀਂ ਸਪੇਨ 25 ਸਾਲ ਤੋਂ ਸਪੇਨ ਰਹਿੰਦੇ। ਮੈਂ ਤੇ ਮੇਰੀ ਵਾਈਫ ਆਪਣੇ ਬੱਚਿਆਂ ਦੇ ਨਾਲ ਅਹੀਂ ਇੱਥੇ ਵਾਪਸ ਪੰਜਾਬ ਸੈਟਲ ਹੋਣ ਲਈ ਆਪਣਾ ਬਿਜ਼ਨਸ ਸਟਾਰਟਅਪ ਕਰ ਲਿਆ ਏ। ਤੇ ਕੱਲ 2 ਦਿਨ ਪਹਿਲਾਂ ਹੀ ਇੱਥੋਂ ਕੁਮੜ ਵਾਸਤੇ ਜਿਹੜਾ ਉਹ ਡਲੌਜੀ ਗਿਆ ਹੀ ਤੇ ਸਾਨੂੰ ਉਹਨਾਂ ਬੰਦਿਆਂ ਨੇ ਮੇਬੀ ਘੱਟੋ ਘੱਟ 100 ਤੋਂ ਪਲੱਸ ਬੰਦਾ ਇਕੱਠਾ ਹੋ ਕੇ ਜਿਹੜਾ ਉਹ ਖਿਆਰ ਜਗਾ ਜਿਹੜੀ ਇੱਕਦਮ ਅਟੈਕ ਕਰਤਾ ਸਾਡੇ ਤੇ ਸਾਨੂੰ ਨਾ ਉਹਨਾਂ ਨੇ ਕੋਈ ਸਵਾਲ ਪੁੱਛਿਆ ਨਾ ਕੋਈ ਗੱਲ ਕੀਤੀ ਸਿਰਫ ਪੰਜਾਬੀ ਹੋਣ ਦੀ ਵਜ੍ਹਾ ਕਰਕੇ ਜਾਂ ਕੋਈ ਇਹੋ ਜਿਹੀ ਕੋਈ ਗੱਲ ਹੋਈ ਉਹਨਾਂ ਦੀ ਕਿਸੇ ਨਾਲ ਤੇ ਸਾਨੂੰ ਉਹਨਾਂ ਨੇ ਬਹੁਤ ਜਿਹੜਾ ਵਾ ਉਹ ਮਾਰਿਆ ਵਾ ਸਿਰ ਵਿੱਚ ਮੇਰੇ ਆ ਦੋ ਤਿੰਨ ਦਿਨ ਮੈਂ ਕੋਮਾ 'ਚ ਰਿਹਾ ਤੇ ਅੱਜ ਜਿਹੜਾ ਵਾ ਮੈਂ ਬਾਹ ਮੇਰੀ ਟੁੱਟੀ ਨਾਲ ਤੇ ਮੇਰੀ ਵਾਈਫ ਨੇ ਵੀਡੀਓਜ਼ ਬਣਾਈਆਂ ਸੀ ਉਹਨਾਂ ਨੇ ਪੁਲਿਸ ਨੇ ਉਹ ਵੀਡੀਓ ਜਿਹੜੀ ਸੀ ਉਹ ਡਿਲੀਟ ਕਰ ਦਿੱਤੀਆਂ ਪੁਲਿਸ ਵੀ ਤੁਹਾਡੀ ਜਿਹੜੀ ਪੁਲਿਸ ਨੂੰ ਉਹ ਪੁਲਿਸ ਦੀ ਸੁਣਦੇ ਹੀ ਨਹੀਂ ਇੰਨਾ ਜਿਹਾ ਹਯੂਮੀ ਨਾ ਜਿਆਦਾ ਗੱਲ ਦੀ ਸ਼ੁਰੂਆਤ ਕਿੱਥੋਂ ਹੋਈ ਗੱਲ ਸਿਰਫ ਇਹ ਕਰਕੇ ਹੋਈ ਕਿ ਉਹ ਮੇਰੇ ਅਹੀਂ ਉੱਥੇ ਪਾਰਕਿੰਗ ਲਾਈ ਗੱਡੀ ਦੇ ਸਿਰਫ ਇੱਕ ਉੱਥੇ ਕੋਈ ਉਹਨਾਂ ਦਾ ਪ੍ਰਧਾਨ ਹੀ ਤੋ ਕਿ ਮੇਰੇ ਬ੍ਰਦਰ ਨੂੰ ਕਹਿ ਰਿਹਾ ਕਿ ਤੇਰੇ ਚਪੇੜਾ ਮਾਰਾਂਗਾ ਤਾਂ ਮੈਂ ਉਹਨੂੰ ਇਹ ਨਹੀਂ ਗੱਲ ਕੀਤੀ ਚਪੇੜ ਕਿਉਂ ਮਾਰਾਂ ਕਿਉਂ ਬਾਈ ਚਪੇੜ ਕੇ ਮਾਰੇਗਾ ਤੂੰ ਅਲੋ ਗਲਤ ਕਿਉਂ ਬੋਲਦਾ ਵਾਂ ਇਦਾਂ ਬੋਲਣਾ ਨਹੀਂ ਚਾਹੀਦਾ ਤੇ ਉਸ ਬੰਦੇ ਨੇ 1 ਮਿੰਟ ਤੋਂ ਪਹਿਲਾਂ ਫੋਨ ਕਰਕੇ 100 ਤੋਂ ਵੱਧ ਬੰਦਾ ਇਕੱਠਾ ਕਰ ਲਿਆ ਤੇ ਉਹ ਸਿਰਫ ਕੋਈ ਗੱਲ ਸੁਣਨੀ ਨਹੀਂ ਚਾਹੁੰਦੇ ਉਹ ਇਦਾਂ ਹਾਂਜੀ ਤੇ ਇੰਨਾ ਕੋ ਅਟੈਕ ਕੀਤਾ ਸਾਡੇ ਤੇ ਕਿ ਪਤਾ ਨਹੀਂ ਲੋਕ ਇਹ ਪਹਿਲਾਂ ਵੀ ਦੱਸ ਰਹੇ ਨੇ ਕਿ ਪੰਜਾਬੀਆਂ ਨੂੰ ਤਕਰੀਬਨ ਉੱਥੇ ਜਿਆਦਾ ਅਟੈਕ ਕਰ ਰਹੇ ਨੇ ਲੋਕ ਤੇ ਮੈਂ ਵੀ ਇਹ ਗੱਲ ਕਹਿੰਨਾ ਕਿ ਕੋਈ ਪੰਜਾਬੀ ਵੀਰ ਉਨ ਜਾਵੇ ਨਾ ਉਧਰ ਨੂੰ ਜਿਹੜਾ ਵਾ ਹਿਮਾਚਲ 'ਚ ਨਾ ਜਾਣ ਕਿਉਂਕਿ ਹਿਮਾਚਲ 'ਚ ਲੋਕਾਂ ਦਾ ਜਿਹੜਾ ਵਾ ਆਪਣੇ ਪੰਜਾਬੀ ਲੋਕਾਂ ਨੂੰ ਜਿਹੜਾ ਵਾ ਉਹ ਕੁੱਟਮਾਰ ਕਰ ਰਹੇ ਸਭ ਇਕੱਠੇ ਹੋ ਗਏ ਜੀ ਤੁਮਨ ਦੇ ਲੋਕ ਪਰਵਾਸ ਦੇ ਨਾਲ ਤੁਹਾਡੇ ਨਾਲੇ ਇਕੱਠਾ ਵਾਪਸੀ ਹੈ ਵੈਨ ਹਾਂਜੀ ਬਿਲਕੁਲ ਇਹ ਸਭ ਤੁਸੀਂ ਆਪਣੇ ਆਪ ਨੂੰ ਸੁਰੱਖਿਤ ਨਹੀਂ ਸਮਝਦੇ ਹਿਮਾਚਲ ਪ੍ਰਦੇਸ਼ ਵਿੱਚ ਬਿਲਕੁਲ ਜੀ ਨਹੀਂ ਜੀ ਕੋਈ ਸਾਡੇ ਕੋ ਕੋਈ ਹਥਿਆਰ ਨਹੀਂ ਨਾ ਅਸੀਂ ਕਿਸੇ ਨਾਲ ਗਲਤ ਲੈਂਗੁਏਜ ਯੂਜ਼ ਕੀਤੀ ਹੈ ਨਾ ਅਸੀਂ ਤਾਂ ਆਪਣੇ ਪਰਿਵਾਰ ਦੇ ਨਾਲ ਗਏ ਆ ਤੇ ਇੱਥੇ ਰਹਿਣ ਲਈ ਪੱਕੇ ਤੌਰ ਦੇ ਉੱਤੇ ਜੋ ਸਾਡੀ ਸਰਕਾਰ ਔਲਾ ਪਾਰੀ ਕੇ ਪੰਜਾਬ ਦੇ ਵਿੱਚ ਬਿਜ਼ਨਸ ਸਟਾਰਟ ਕਰੋ ਤੇ ਅਸੀਂ ਤਾਂ ਸਾਰਾ ਕੁਝ ਉੱਥੋਂ ਛੱਡ ਛਡਾ ਕੇ ਆਪਣੇ ਪੰਜਾਬ ਦੇ ਵਿੱਚ ਆਪਣੇ ਇਨਵੈਸਟ ਕਰਨਾ ਠੀਕ ਹੈ ਹੁਣ ਉਹਦੇ ਬਾਰੇ ਰੀਕਨਸੀਡਰ ਕਰੋ ਕਿ ਇਹ ਗੱਲ ਬਿਲਕੁਲ ਜੀ ਸਾਨੂੰ ਤੇ ਹੁਣ ਇਹ ਬਾਰੇ ਸੋਚਣਾ ਪਊਗਾ ਕਿ ਅਸੀਂ ਜ਼ਿੰਦਗੀ ਦੇ ਵਿੱਚ ਇਡੀ ਵਧੀਆ ਸੇਫ ਲਾਈਫ ਚੀਂਦੇ ਆਏ ਆ ਤੇ ਇੱਥੇ ਆਉਂਦੇ ਆ ਸਾਰੀ ਇਹ ਕੰਮ ਹੋਣੇ ਸ਼ੁਰੂ ਹੋ ਗਿਆ ਤੇ ਜਿੱਥੇ ਤੁਸੀਂ ਆਪ ਹੀ ਸੇਵ ਨਹੀਂ ਜੇ ਉੱਥੇ ਤੁਸੀਂ ਬਿਜ਼ਨਸ ਕੀ ਕਰੋਗੇ ਇਹੋ ਹੀ ਤੁਹਾਡੀ ਮੰਗ ਕੀ ਹੈ ਮੰਗ ਸਾਡੀ ਸਾਡੀ ਮੰਗ ਨਾ ਕਿ ਇਹਨੂੰ ਅਸੀਂ ਕਿਨੂੰ ਲੜਨਾ ਚਾਹੁੰਦੇ ਆ ਨਾ ਹੀ ਕਿਨੂੰ ਅਸੀਂ ਇਹ ਹੀ ਕਹਿੰਦੇ ਆ ਕਿ ਪਲੀਜ਼ ਜਿਹੜੇ ਸਾਡੀ ਮੰਗ ਤੇ ਆ ਕਿ ਅਸੀਂ ਇੱਥੇ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਆਂ ਆਨਲਾਈਨ ਬਿਜ਼ਨਸ ਕਰਦਿਆਂ ਨੂੰ ਸਾਨੂੰ ਕਾਫੀ ਸਾਲ ਹੋ ਗਏ ਆ ਜੋ ਕਿ ਸਾਡੇ ਕੋਲੇ ਇੱਕ ਆਪਸ਼ਨ ਆ ਜਿਹੜੀ ਅਪਰਚੂਨਿਟੀ ਅਸੀਂ ਆਪਣੀ ਪੰਜਾਬੀ ਕਮਿਊਨਿਟੀ ਨੂੰ ਦੇਣੀ ਚਾਹੁੰਦੇ ਆਂ ਕਿ ਵਾਕਿਆ ਹੀ ਸਾਡੇ ਪੰਜਾਬੀ ਜਿਹੜੇ ਆ ਹੋ ਸਕਦਾ ਵਾ ਇੰਟਰਨੈਟ ਦਾ ਵਾਕਿਆ ਹੀ ਬੈਨੀਫਿਟ ਲੈ ਕੇ ਤੇ ਤੋਂ ਵਧੀਆ ਇਨਕਮ ਜਿਹੜੀ ਜਨਰੇਟ ਕਰ ਲੈਣ ਜੋ ਕਿ ਅਸੀਂ ਕਰ ਰਹੇ ਆ ਜਿੰਨੇ ਸਾਨੂੰ ਫਾਈਨੈਂਸ਼ਲੀ ਤੌਰ ਤੇ ਫ੍ਰੀ ਕੀਤਾ ਕਿ ਅਸੀਂ ਅੱਜ ਵੀ ਇੱਥੇ ਬੈਠਿਆਂ ਤੇ ਸਾਨੂੰ ਇਨਕਮ ਆ ਰਹੀ ਆ ਕਉਂਕੀ ਇਹਦਾ ਇੱਕ ਇੰਟਰਨੈਟ ਐ ਉਹ ਜੀ ਚੀਜ਼ ਆ ਜਿਹੜੀ ਕਿ ਇਹਦਾ ਕੋਈ ਬਾਰਡਰ ਨਹੀਂ ਹੈਗਾ ਇਹ ਜਿੱਥੇ ਮਰਜ਼ੀ ਤੁਸੀਂ ਬੈਠੇ ਹੋ ਤੁਹਾਨੂੰ ਇਹ ਇਹਦਾ ਇੱਕ ਬਹੁਤ ਵਧੀਆ ਇਨਕਮ ਦਾ ਸੋਰਸ ਹੈ ਜੀ ਤੁਹਾਡਾ ਇਹ ਮਤਲਬ ਤੁਮਾਰ ਹੋਈ ਉਹਨਾ ਮਿਸ ਹੈਂਡਲ ਕੀਤਾ ਗਿਆ ਕਾਲਾ ਗੱਡੀਆਂ ਗਈਆਂ ਪੁਲਿਸ ਨੇ ਤੁਹਾਡੀ ਕੋਈ ਸਵਾਇ ਨਹੀਂ ਕੀਤੀ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਦੋਸ਼ੀਆਂ ਦੇ ਖਿਲਾਫ ਨਹੀਂ ਨਾ ਜੀ ਨਾ ਪੁਲਿਸ ਵਾਲ ਇੱਕ ਪੁਲਿਸ ਵਾਲਾ ਹੀ ਜਿਹੜਾ ਮੁੰਡਾ ਸਾਨੂੰ ਹਸਪੀਟਲ ਲੈ ਕੇ ਗਿਆ ਉਹ ਪਲ ਉਲਟਾ ਸਾਨੂੰ ਹੀ ਉਹ ਦਵਕੇ ਮਾਰਦੇ ਰਹੇ ਨੇ ਤੇ ਅਸੀਂ ਪਿੱਛੇ ਪਿੱਛੇ ਸਾਨੂੰ ਕਰਦੇ ਰਹੇ ਨੇ ਪਰ ਇੰਨਾ ਬੰਦਾ ਸੀ ਉਹ ਪੁਲਿਸ ਵਾਲਿਆਂ ਦੀ ਵੀ ਨਹੀਂ ਕੋਈ ਸੁਣਦੇ ਨਹੀਂ ਸਰ ਤੁਹਾਡੀ ਜਿਹੜੀਆਂ ਵੀਡੀਓ ਜਿਹੜੀ ਡੀਲੀਟ ਕਰਾਈ ਪੁਲਿਸ ਉਹ ਪੁਲ ਜਦੋਂ ਅਸੀਂ ਪੁਲਿਸ ਥਾਣੇ ਗਏ ਆ ਨਾ ਉਹਨਾਂ ਨੇ ਉਹ ਵੀਡੀਓ ਜਿਹੜੀਆਂ ਨੇ ਉਹ ਕਿਉਂਕਿ ਮੇਰੀ ਵਾਈਫ ਪਾਨਿਸ਼ ਹੈ ਤੇ ਉਹਨਾਂ ਨੇ ਇਹ ਗੱਲ ਤੋਂ ਡਰਦਿਆਂ ਜਾਂ ਉਹ ਜਿਹੜੀਆਂ ਵੀਡੀਓ ਸਾਰੀਆਂ ਡਿਲੀਟ ਕਰ ਦਿੱਤੀਆਂ ਨੇ ਸਦੀ ਦੀ ਵਾਈਫ ਸਪੈਨਿਸ਼ ਹੈ ਤੇ ਉਹਨਾਂ ਨਾਲ ਵੀ ਮਿਸਬੀਹੇਵ ਕੀਤਾ ਸੀਗਾ ਬਿਲਕੁਲ ਬਿਲਕੁਲ ਉਹਨਾਂ ਨਾਲ ਹੀ ਮਿਸਬੀਹੇਵ ਕਰਨ ਦੀ ਕੋਸ਼ਿਸ਼ ਕਰਦੇ ਸੀ ਨਾ ਉਹ ਤੇ ਤਾਂ ਹੀ ਰਜਾ ਦਾ ਮਸਲਾ ਰੌਲਾ ਹੀ ਹ ਹ ਜਦੋਂ ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ ਪਰ ਨਾ ਹੀ ਬੰਦ ਕਰਦੇ ਤੇ ਦਸਤਾਨਾ ਬੰਦ ਉਹ ਯੂ ਨੀਮ ਕੱਤੀ ਯਾਰ ਕੋ ਫੁਇਮੋਸ ਦੇ ਵਿਆਜੇ ਮੀ ਕੁਨਿਆਡੋ ਮੀ ਮਾਰੀਦੋ ਯੋ Estuvimos en primero visitando una amistad de mi cuñado en Yalandar y después decidimos ir a Delhausi los tres. Yalandar es, Estábamos pasando un buen día, hacía un día muy bueno, estábamos en familia los tres. ਬਹੁਤ ਵਧੀਆ ਕਹਿੰਦੀ ਦੇ ਨਹੀਂ ਹੀ ਆਹੀ ਆਪਣੀ ਫੈਮਿਲੀ ਦੇ ਵਿੱਚ ਸਾਰੇ ਸਾਰੇ ਪਰ ਫੈਮਿਲੀ ਦੇ ਜੀ ਇਕੱਠੇ ਜਾ ਰਹੇ ਹੀ ਕਦੋਂ ਲੱਗੋਣਾ ਪਰਸੋਨਾ ਯੇ ਐਮਪੇਜ਼ੋ ਆ ਇਨਸੁਲਟਾ ਆ ਮੀ ਕੁਨਿਆਡੋ ਜੇ ਤੁੰ ਕਹਿੰਦੀ ਇੱਕ ਬੰਦਾ ਆ ਤੇ ਮੇਰੇ ਜਿਹੜਾ ਮੇਰਾ ਦੇਰ ਆ ਉਹਨੂੰ ਜਿਹੜਾ ਵਾ ਉਹ ਗਾਲਾਂ ਕੱਢਣੇ ਸ਼ੁਰੂ ਕਰ ਦਿੱਤੀ ਉਹਨੇ ਮੀ ਮੈਰੀਡੋ ਤੋਨਸ ਤਾਮੀਨ ਐਮਪੇਜ਼ੋ ਡਿਫੈਂਡਰਲੋ ਤੇ ਮੇਰਾ ਘਰ ਵਾਲਾ ਜਿਹੜਾ ਵਾ ਉਹਨੂੰ ਡਿਫੈਂਡ ਕਰਨ ਕਰਨ ਉਹਨੇ ਕਰਨ ਦੀ ਕੋਸ਼ਿਸ਼ ਕੀਤੀ

sabía qué hacer en ese momento. la policía nos acompañó a un cuarto y para poderlo ver a ver qué tal estaba él. después, muy amable, un policía nos acompañó al hospital para que curarle. ਇੱਕ ਪੁਲਿਸ ਵਾਲੇ ਨੇ ਸਾਨੂੰ ਹਸਪੀਟਲ ਲੈ ਕੇ ਗਿਆ ਸਾਨੂੰ ਨਾਲੇ ਬਾਅਦ ਦੇ ਵਿੱਚ ਗ੍ਰਾਸੀਆਸ ਆ ਦਿਓਸ ਕਿ ਨੋ ਪਾਸੋ ਨੋ ਮੁਰਿਓ ਨੀ ਮੀ ਕੁਨਿਆਦੋ ਨੀ ਮੀ ਮਾਰੀਦੋ ਨੀ ਜੋ ਨੀ ਪਾਸੋ ਨਾਦਾ ਮੂਈ ਗਰਾਵੇ ਥੈਂਕ ਯੂ ਕਹਿੰਦੀ ਰੱਬ ਦਾ ਕਿ ਸਾਡੀ ਜਾਨ ਬਚ ਗਈ ਹੈ ਮੇਰੇ ਘਰ ਵਾਲੇ ਦੀ ਮੇਰੇ ਦੇਰ ਦੀ ਜਿਹੜੇ ਜਿੱਦਾਂ ਉਹਨਾਂ ਨੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹ ਸਟਾਮੋਸ ਤਰੇ ਵਿਵੋਸ ਤੇ ਹਿੰਦ ਨੇ ਇਸ ਟਾਈਮ ਜਿੰਦਗੀ ਦੇ ਵਿੱਚ ਆਪਣੀ ਉਹ ਲੋ ਉਨੀਕੋ ਕੇ ਡੀਗੋਸ ਕੇ ਨੋ ਬਾਇਆ ਨਿੰਗੂਨਾ ਪਰਸੋਨਾ ਐ estrangera himachal ਪਰਕੈ ਐਸ ਮੂਈ ਪੈਲੀਗਰੋਸੋ ਪਾਰਾ ਕਵਲਕੀਰ ਪਰਸੋਨਾ ਕੋਈ ਵੀ ਬੰਦਾ ਜਿਹੜਾ ਵਾ ਹਿਮਾਚਲ ਚ ਨਾ ਜਾਵੇ ਕਿਉਂਕਿ ਬਹੁਤ ਖਤਰਨਾਕ ਆ ਜਿਹੜਾ ਕੋਈ ਬੰਦਾ ਬਾਹਰੋਂ ਘੁੰਮਣ ਆਉਂਦਾ ਜਾਂ ਘੁੰਮਣਾ ਜਾਣਾ ਘੁੰਮਣ ਜਾਣਾ ਚਾਹੁੰਦਾ ਕੋਈ ਪੰਜਾਬੀ ਹਿਮਾਚਲ ਦੇ ਵਿੱਚ ਪਲੀਜ਼ ਆਪ ਧਿਆਨ ਨਾਲ ਜਾਓ ਕਿ ਜਾਂ ਕੋਈ ਬੰਦਾ ਜੇ ਫੋਰਨਰ ਆਉਂਦਾ ਉਹ ਵੀ ਨਾ ਜਾਏ ਉੱਥੇ ਕਾਰੋਬਾਰ ਦੇ ਅਕੋਰਡਿੰਗ ਸਕਿਉਰਟੀ ਵੀ ਮੰਗਣਾ ਭਈਆ ਕਹੀਂ ਕਰ ਸਟਾਰਟ ਕਰਨ ਵਾਸਤੇ ਸਾਡੀ ਫਰਸਟ ਮੀਟਿੰਗ ਜਿਹੜੀ ਆ ਕੱਲ 100 ਬੰਦੇ ਦੀ ਅਹੀ ਪਹਿਲੀ ਇਨਵੀਟੇਸ਼ਨ ਹੀ ਸਾਡਾ ਕਿ ਕਾਫੀ ਹੋਰ ਸਟੇਟ ਤੋਂ ਵੀ ਲੋਕ ਆਉਣੇ ਆ ਜਿਆ ਹਟ ਹਟ ਅੰਮ੍ਰਿਤਸਰ ਦੇ ਵਿੱਚ ਸਾਡੀ ਜਿਹੜੀ ਮੀਟਿੰਗ ਹੀ ਜਿਹਦੇ ਵਿੱਚ ਅਸੀਂ ਆਪਣੇ ਬਿਜ਼ਨਸ ਦੀ ਪ੍ਰੈਜੈਂਟੇਸ਼ਨ ਦੇਣੀ ਸੀ ਜਿੱਥੇ ਅਸੀਂ ਜੰਗ ਆਪਣੀ ਜਨਰੇਸ਼ਨ ਨੂੰ ਆਪਣੇ ਫੋਨ ਤੋਂ ਕਿਦਾਂ ਇਨਕਮ ਜਨਰੇਟ ਕਰ ਸਕਦੇ ਆ ਜੋ ਕਿ ਫੋਰਨਰ ਕੰਟਰੀਆਂ ਦੇ ਵਿੱਚ ਅਮਰੀਕਾ ਦੇ ਵਿੱਚ ਕੈਨੇਡਾ ਨਿਊਜ਼ੀਲੈਂਡ ਡਿਫਰੈਂਟ ਡਿਫਰੈਂਟ ਕੰਟਰੀਆਂ ਦੇ ਵਿੱਚ ਲੋਕ ਆਪਣੇ ਘਰਾਂ ਤੋਂ ਬਹਿ ਕੇ ਇਨਕਮ ਜਨਰੇਟ ਕਰ ਰਹੇ ਜਿੰਨ ਤੇ ਆਪਣੇ ਮੁਲਕ ਛੱਡ ਕੇ ਜਾਣ ਦੀ ਲੋੜ ਨਹੀਂ ਹੈਗੀ ਸਾਡੀ ਇਹ ਮੈਸੇਜ ਅਸੀਂ ਦੇਣ ਦੀ ਕੋਸ਼ਿਸ਼ ਕਰਨੀ ਚਾਹੁੰਦੇ ਆ ਅਹੀਂ ਇਸੇ ਵਾਸਤੇ ਆਏ ਸਾਰਾ ਕੁਝ ਛੱਡ ਛਡਾ ਕੇ ਤਾਂ ਕਿਉਂਕਿ ਬੜਾ ਔਖਾ ਹੁੰਦਾ ਹੈ ਆਪਣਾ ਘਰ-ਬਾਰ ਕਿਉਂਕਿ ਅਸੀਂ 25 ਸਾਲ ਤੋਂ ਉੱਥੇ ਰਹਿ ਰਹੇ ਆਂ ਸਾਡੇ ਬੱਚੇ ਉੱਥੇ ਪੜ੍ਹ ਰਹੇ ਆ ਉਹਨਾਂ ਨੂੰ ਲੈ ਕੇ ਇੱਥੇ ਮੂਵ ਹੋਣਾ ਤੇ ਪਰ ਜੇ ਸਰਕਾਰ ਜਾਂ ਕੋਈ ਸਾਡੀ ਸਾਡਾ ਸਾਥ ਨਹੀਂ ਦਿੰਦੇ ਹੈਲਪ ਨਹੀਂ ਕਰਦੇ ਤੇ ਫਿਰ ਨਾਰਮਲ ਗੱਲ ਆ ਕਿ ਅਸੀਂ ਕਿ ਰੌਲਾ ਪਾਉਨੇ ਆ ਪੰਜਾਬ ਵੀ ਸਰਕਾਰ ਵੀ ਰੌਲਾ ਪਾਉਂਦੀ ਕਿ ਪੰਜਾਬੀ ਇਹਨੂੰ ਇੱਥੇ ਬਹੁਤ ਕੰਮ ਆ ਬਾਹਰ ਨਾ ਜਾਓ ਪਰ ਜਿਹੜੇ ਬਾਹਰ ਰਹਿੰਦੇ ਲੋਕ ਉਹ ਇੱਥੇ ਆ ਕੇ ਸੁਰੱਖਿਅਤ ਹੀ ਨਹੀਂ ਆ ਤੇ ਫਿਰ ਕਿਦਾਂ ਵਾਪਸ ਆਊਗਾ ਕੋਈ